ਆਪਣੇ ਆਸ਼ਿਕ ਦੀ ਮੰਗਣੀ ਦੀ ਗੱਲ ਸੁਣ ਕੇ ਨਰਸ ਨੇ ਆਪਣਾ ਆਪਾ ਖੋ ਦਿੱਤਾ ਹੈ ਅਤੇ ਅਜਿਹਾ ਕਾਂਡ ਕਰ ਦਿੱਤਾ ਹੈ ਕਿ ਮੌਕੇ ਦੇ ਉੱਪਰ ਭਾਜੜਾਂ ਪੈ ਗਈਆਂ, ਅਫਰਾ ਤਫਰੀ ਵਾਲਾ ਮਾਹੌਲ ਬਣ ਗਿਆ ਅਤੇ ਪੁਲਿਸ ਹੀ ਪੁਲਿਸ ਹੋ ਜਾਂਦੀ ਹੈ, ਪੂਰਾ ਏਰੀਆ ਸੀਲ ਕਰ ਦਿੱਤਾ ਜਾਂਦਾ ਹੈ। ਇਹ ਹੋਲਨਾਕ ਵਾਰਦਾਤ ਤੋਂ ਬਾਅਦ ਹੁਣ ਵੱਡੇ ਪੁਲਿਸ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ। ਦਰਅਸਲ ludhiana ਦੇ ਵਿੱਚ ਬੀਤੇ ਕੱਲ ਇੱਕ ਨਰਸ ਦੀ ਹੱਤਿਆ ਕਾਂਡ ਦਾ ਮਾਮਲਾ ਸੁਰਖੀਆਂ ਦੇ ਵਿੱਚ ਆਇਆ ਸੀ ਅਤੇ ਹੁਣ ਉਸ ਮਾਮਲੇ ਦੇ ਵਿੱਚ ਜੋ ਖੁਲਾਸੇ ਹੋਏ ਨੇ ਉਹ ਵਾਕਈ ਚੌਂਕਾ ਦੇਣ ਵਾਲੇ ਨੇ। ਇਹ ਤਸਵੀਰ ਮ੍ਰਿਤਕ ਰੇਖਾ ਦੀ ਹੈ, ਜਿਸ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਅਜਿਹਾ ਕੁਝ ਕੀਤਾ ਗਿਆ ਕਿ ਹੁਣ ਉਹ ਪੀਜੀਆਈ ਦੇ ਵਿੱਚ ਬੇਹੱਦ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਜ਼ੇਰੇ ਇਲਾਜ ਹੈ। ਸੋ ludhiana ਦੇ ਇੱਕ ਹੋਟਲ ਦੇ ਵਿੱਚ ਇਹ ਪ੍ਰੇਮੀ ਅਤੇ ਪ੍ਰੇਮਿਕਾ ਮਿਲਣ ਦੇ ਲਈ ਜਾਂਦੇ ਹੈਗੇ ਨੇ ਅਤੇ ਇਸੇ ਦੌਰਾਨ ਜਿਹੜੀ ਕਿ ਗੱਲਬਾਤ ਦੌਰਾਨ ਜਿਹੜਾ ਪ੍ਰੇਮੀ ਹੈ, ਜਿਸ ਦਾ ਵੱਲੋਂ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਹੁਣ ਉਸਦੇ ਪਰਿਵਾਰ ਦੇ ਵੱਲੋਂ ਉਸਦੀ ਮੰਗਣੀ ਪੱਕੀ ਕਰ ਦਿੱਤੀ ਗਈ ਹੈ ਤੇ ਇਹ ਗੱਲ ਜਿਵੇਂ ਹੀ ਪ੍ਰੇਮਿਕਾ ਦੇ ਕੰਨਾਂ ਦੇ ਵਿੱਚ ਪੈਂਦੀ ਹੈ ਤਾਂ ਉਸਦੇ ਵੱਲੋਂ ਇੱਕ ਤੇਜ਼ਧਾਰ ਹਥਿਆਰ ਦੇ ਨਾਲ ਆਪਣੇ ਪਾਰਟਨਰ ਦਾ ਪ੍ਰਾਈਵੇਟ ਪਾਰਟ ਵੱਢ ਦਿੱਤਾ ਜਾਂਦਾ ਹੈ ਅਤੇ ਮੌਕੇ ਤੋਂ ਗੁੱਸੇ ਦੇ ਵਿੱਚ ਜਿਹੜਾ ਕਿ ਲੜਕਾ ਹੈ ਉਹ ਇਸ ਕਦਰ ਜਿਹੜਾ ਕਿ ਆਪਣਾ ਆਪਾ ਖੋ ਦਿੰਦਾ ਹੈ ਕਿ ਇਸ ਜ਼ਖਮੀ ਹਾਲਤ ਦੇ ਵਿੱਚ ਉਹ ਆਪਣੀ ਪ੍ਰੇਮਿਕਾ ਦਾ ਗਲਾ ਦਬਾ ਕੇ ਉਸ ਨੂੰ ਮੌਤ ਦੀ ਨੀਂਦ ਸੁਲਾ ਦਿੰਦਾ ਹੈ। ਸੋ ludhiana ਦੇ ਇੱਕ ਹੋਟਲ ਦੇ ਵਿੱਚ ਇਹ ਵਾਪਰੀ ਹੋਲਨਾਕ ਵਾਰਦਾਤ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਪ੍ਰੇਮੀ ਜੋ ਹੈ ਉਹ ਭੱਜ ਨਿਕਲਦਾ ਹੈ ਅਤੇ ਸਿੱਧਾ ਜਾ ਕੇ ludhiana ਦੇ ਇੱਕ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋ ਜਾਂਦਾ ਹੈ ਤੇ ਡਾਕਟਰ ਜਦੋਂ ਉਸ ਨੂੰ ਪੁੱਛਦੇ ਨੇ ਕਿ ਭਾਈ ਤੇਰੇ ਨਾਲ ਇਹ ਕੀ ਸਭ ਕਿਵੇਂ ਹੋਇਆ, ਤਾਂ ਉਹ ਉੱਥੇ ਝੂਠੀ ਕਹਾਣੀ ਸੁਣਾ ਦਿੰਦਾ ਕਿ ਉਸ ਨੂੰ ਬਦਮਾਸ਼ਾਂ ਦੇ ਵੱਲੋਂ ਘੇਰ ਕੇ ਇਹ ਹਮਲਾ ਕੀਤਾ ਗਿਆ, ਜਿਸ ਕਰਕੇ ਉਸ ਦਾ ਜਿਹੜਾ ਕਿ ਪ੍ਰਾਈਵੇਟ ਪਾਰਟ ਹੈ ਉਹ ਵੱਢਿਆ ਗਿਆ। ਪਰ ਜਦੋਂ ਪੁਲਿਸ ਇਸ ਮਾਮਲੇ ਦੀ ਤਹਿਕੀਕਾਤ ਕਰਦੀ ਹੈ ਤਾਂ ਪੂਰਾ ਜਿਹੜਾ ਕਿ ਸੱਚ ਹੈ ਉਹ ਸਾਹਮਣੇ ਆਇਆ। ਸੋ ਬਾਰਾਂ ਦਸੰਬਰ ਨੂੰ ludhiana ਦੇ ਵਿੱਚ ਜਿਹੜਾ ਕਿ ਇਹ ਵੱਡੀ ਘਟਨਾ ਨੂੰ ਲੈ ਕੇ ਜੋ ਮਾਮਲਾ ਸੁਰਖੀਆਂ ਦੇ ਵਿੱਚ ਆਇਆ ਸੀ, ਜਦੋਂ ਇੱਕ ਹੋਟਲ ਦੇ ਵਿੱਚ ਇੱਕ ਲੜਕੀ ਜੋ ਕਿ ਪੇਸ਼ੇ ਤੋਂ ਨਰਸ ਹੈ, ਨਾਮ ਰੇਖਾ ਦੱਸਿਆ ਜਾ ਰਿਹਾ ਹੈ, ਉਹ ਆਪਣੇ ਪ੍ਰੇਮੀ ਅਮਿਤ ਨੂੰ ਮਿਲਣ ਦੇ ਲਈ ਇਸ ਥਾਂ ਦੇ ਉੱਪਰ ਆਉਂਦੀ ਹੈ ਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਵੇਂ ਹੀ ਜਿਹੜਾ ਕਿ ਪ੍ਰੇਮੀ ਅਮਿਤ ਹੈ ਉਹ ਆਪਣੀ ਪ੍ਰੇਮਿਕਾ ਨੂੰ ਮੰਗਣੀ ਦੀ ਗੱਲ ਕਹਿੰਦਾ ਤਾਂ ਉਸਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਪਹਿਲਾਂ ਤਾਂ ਉਸ ਦੇ ਨਾਲ ਇੱਕ ਘਿਨਾਉਣਾ ਕਾਰ ਕੀਤਾ ਜਾਂਦਾ ਕਿ ਉਸਦਾ ਪ੍ਰਾਈਵੇਟ ਪਾਰਟ ਵੱਢ ਦਿੱਤਾ ਗਿਆ ਤੇ ਫਿਰ ਜਿਹੜਾ ਕਿ ਲੜਕੀ ਦੀ ਵੀ ਉਸਦੇ ਪ੍ਰੇਮੀ ਦੇ ਵੱਲੋਂ ਹੱਤਿਆ ਕਰ ਦਿੱਤੀ ਗਈ ਹੈ। ਹੁਣ ਜਿਹੜਾ ਕਿ ਸੀਐਮਸੀ ਹਸਪਤਾਲ ਤੋਂ ਪ੍ਰੇਮੀ ਨੂੰ ਪੀਜੀਆਈ ਦੇ ਵਿੱਚ ਰੈਫਰ ਕੀਤਾ ਗਿਆ, ਜਿੱਥੇ ਕਿ ਉਸਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਸੋ ਜਾਣਕਾਰੀ ਦੇ ਮੁਤਾਬਕ ਰੇਖਾ ਪਹਿਲਾਂ ਤੋਂ ਵਿਆਹੀ ਹੋਈ ਹੈ ਅਤੇ ਉਸਦੇ ਬੱਚੇ ਵੀ ਨੇ ਅਤੇ ਅਮਿਤ ਜੋ ਹੈ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ। ਦੋਹਾਂ ਦੇ ਆਪਸ ਦੇ ਵਿੱਚ ਕਾਫੀ ਸਮੇਂ ਤੋਂ ਸੰਬੰਧ ਸਨ ਅਤੇ ਜੋ ਰੇਖਾ ਕਹਿੰਦੀ ਸੀ ਕਿ ਜੋ ਅਮਿਤ ਹੈ ਉਸ ਨਾਲ ਵਿਆਹ ਕਰਵਾਵੇ, ਪਰ ਜਦੋਂ ਰੇਖਾ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਕਿ ਅਮਿਤ ਹੁਣ ਕਿਤੇ ਹੋਰ ਮੰਗਣੀ ਕਰਵਾ ਰਿਹਾ, ਤਾਂ ਉਸ ਤੋਂ ਬਾਅਦ ਇਹ ਵੱਡੀ ਜਿਹੜੀ ਕਿ ਘਿਨਾਉਣੀ ਵਾਰਦਾਤ ਵਾਪਰ ਜਾਂਦੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਹੁਣ ਪੂਰੇ ਮਾਮਲੇ ਦੇ ਵਿੱਚ ਤਹਿਕੀਕਾਤ ਕਰਦਿਆਂ ਹੋਇਆਂ ਕਈ ਵੱਡੇ ਜਿਹੜੇ ਕਿ ਖੁਲਾਸੇ ਕੀਤੇ ਗਏ ਨੇ। ਕੀ ਕੁਝ ਕਹਿਣਾ ਪੁਲਿਸ ਅਧਿਕਾਰੀਆਂ ਦਾ, ਆਓ ਸੁਣ ਲੈਂਦੇ ਹਾਂ।
ਸ਼ਾਮ ਨੂੰ ਸਾਨੂੰ ਪੰਜ ਕੁ ਵਜੇ ਅ, ਸਲੇਮ ਟਾਬਰੀ ਥਾਣੇ ਦੇ ਵਿੱਚ ਇਨਫੋਰਮੇਸ਼ਨ ਮਿਲੀ ਕਿ ਇੰਡੋ ਅਮਰੀਕਨ ਹੋਟਲ ਹੈ, ਉਹਦੇ ਵਿੱਚ ਇੱਕ ਲਾਸ਼ ਉਹਨਾਂ ਨੂੰ ਅ, ਮਿਲੀ, ਜਿਹਦਾ ਰੇਖਾ ਨਾਮ ਦੀ ਲੜਕੀ ਸੀਗੀ ਤੇ ਉਹ ਕਾਫੀ ਲਹੂ ਲੁਹਾਨ ਹੋਈ ਹੋਈ ਸੀ, ਉੱਥੇ ਕਾਫੀ ਖੂਨ ਡੁੱਲਿਆ ਹੋਇਆ ਸੀ। ਸੋ ਉੱਥੇ ਫਿਰ ਇਮੀਡੀਏਟਲੀ ਸਾਡੇ ਐਸ ਐਚ ਓ ਸਾਹਿਬ ਗਏ। ਉਹਨਾਂ ਨੇ ਉੱਥੋਂ ਇਨਫੋਰਮੇਸ਼ਨ ਮਿਲੀ ਕਿ ਦੋ ਜਣੇ ਆਏ ਸੀਗੇ, ਰੇਖਾ ਤੇ ਉਹਦੇ ਨਾਲ ਸੀਗਾ ਮੁੰਡਾ ਅਮਿਤ ਨਿਸ਼ਾਦ। ਸੋ ਇਹਨਾਂ ਨੇ ਬਾਰਾਂ ਕੁ ਵਜੇ ਚੈੱਕ ਇਨ ਕੀਤਾ ਤੇ ਢਾਈ- ਤਿੰਨ ਸਾਢੇ ਤਿੰਨ ਵਜੇ ਉਹ ਮੁੰਡਾ ਕਹਿੰਦਾ ਮੈਂ ਰੋਟੀ ਲੈਣ ਚੱਲਿਆ ਤੇ ਉਹ ਚਲਾ ਗਿਆ, ਵਾਪਸ ਆਇਆ ਨਹੀਂ। ਸੋ ਪੰਜ ਕੁ ਵਜੇ ਇਹਨਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ। ਉੱਥੋਂ ਸਾਰਾ ਉਹਨਾਂ ਦਾ ਰਿਕਾਰਡ ਕੱਢ ਕੇ ਜਿੰਨਾ ਉਹਦਾ ਮਿਲ ਸਕਿਆ ਤੇ ਦੇਖਣ 'ਚ ਇਹ ਵੀ ਆਇਆ ਕਿ ਲੜਕੀ ਦਾ ਇਹਨਾਂ ਨੇ, ਹੋਟਲ ਵਾਲਿਆਂ ਨੇ ਉਹਦਾ ਆਧਾਰ ਕਾਰਡ ਵਗੈਰਾ, ਉਹਦੀ ਇਨਫੋਰਮੇਸ਼ਨ ਦਰਜ ਨਹੀਂ ਕੀਤੀ ਸੀ, ਜਿਹੜੀ ਕਿ ਉਹ ਵੀ ਇੱਕ ਅਫੈਂਸ ਹੈ, ਉਹ 'ਚ ਵੀ ਅਲੱਗ ਦੇਖਿਆ ਜਾਏਗਾ ਉਹਨਾਂ ਦਾ। ਚਲੋ, ਇਹਦੇ ਤੇ ਬਾਅਦ ਚ ਪਿੱਛਾ ਕਰਦੇ ਹੋਏ ਐਸਐਚਓ ਸਾਹਿਬ ਨੇ ਸਾਡੇ ਨੇ ਅ, ਬੜੀ ਹਿੰਮਤ ਕੀਤੀ ਤੇ ਇਹਨਾਂ ਨੂੰ ਜਾ ਕੇ ਬੱਤੀ ਸੈਕਟਰ ਦੇ ਵਿੱਚ ਟਰੇਸ ਕਰ ਲਿਆ ਲੜਕੇ ਨੂੰ। ਉੱਥੇ ਇਹ ਥੋੜਾ ਇਲਾਜ ਕਰਾ ਰਿਹਾ ਸੀ ਤੇ ਉੱਥੋਂ ਫਿਰ ਲੈ ਕੇ ਜਦੋਂ ਦੇਖਿਆ, ਇਹਦੀ ਕਾਫੀ ਹਾਲਤ ਖਰਾਬ ਸੀ, ਇਹਦੇ ਪ੍ਰਾਈਵੇਟ ਪਾਰਟਸ ਦੇ ਉੱਤੇ ਕੱਟ ਲੱਗਿਆ ਹੋਇਆ ਸੀ। ਸੋ ਇਮੀਡੀਏਟਲੀ ਇਹਨੂੰ ਸੀਐਮਸੀ ਲਿਜਾਇਆ ਗਿਆ। ਸੀਐਮਸੀ ਦੇ ਵਿੱਚ ਉਹਨਾਂ ਨੇ ਅੱਗੇ, ਕਿਉਂਕਿ ਜ਼ਖਮ ਜ਼ਿਆਦਾ ਸੀਰੀਅਸ ਸੀਗਾ, ਤੇ ਉਹਨਾਂ ਨੇ ਇਹਨੂੰ ਪੀਜੀਆਈ ਦੇ ਵਿੱਚ ਰੈਫਰ ਕਰਤਾ। ਉੱਥੇ ਹੁਣ ਜੇਰੇ ਇਲਾਜ ਹੈਗਾ ਤੇ ਸਾਡੀ ਫੋਰਸ ਵੀ ਉੱਥੇ ਲੱਗੀ ਹੋਈ ਹੈ। ਤੇ ਇਹਦੇ 'ਚ ਇਹ ਸਾਹਮਣੇ ਆਇਆ ਕਿ ਪੁੱਛਗਿੱਛ ਦੇ ਵਿੱਚ ਕਿ ਇਹਦੇ 'ਚ ਇਹ ਇਹਨਾਂ ਦਾ ਪਹਿਲਾਂ ਤੋਂ ਇਹਨਾਂ ਦਾ ਆਪਸ ਸੰਬੰਧ ਸੀਗਾ। ਇਹ ਦੋ ਲੜਕੀ ਜਿਹੜੀ ਹੈਗੀ ਰੇਖਾ, ਇਹਦੇ ਦੋ ਬੱਚੇ ਵੀ ਸੀ, ਪਰ ਇਹਦੇ ਆਪਦੀ ਹਸਬੈਂਡ ਨਾਲ ਇਹਦਾ ਡਿਵੋਰਸ ਦਾ ਪ੍ਰੋਸੀਡਿੰਗ ਚੱਲ ਰਹੀਆਂ ਸੀ ਤੇ ਇਹ ਲੜਕੇ ਨਾਲ ਇਹਦਾ ਕਾਫੀ ਦੇਰ ਤੋਂ ਸੰਬੰਧ ਸੀਗਾ। ਹੁਣ ਉਹ ਲੜਕੇ ਦੀ ਕਿਤੇ ਹੋਰ ਵਿਆਹ ਹੋਣ ਦੇ ਕਾਰਨ ਇਹ ਲੜਕੀ ਨੇ ਇਹਦੇ ਤੇ, ਇਹਦੇ ਪ੍ਰਾਈਵੇਟ ਪਾਰਟ ਦੇ ਉੱਤੇ ਅ, ਇੱਕ ਤੇਜ਼ ਹਥਿਆਰ ਨਾਲ, ਜੋ ਕਿ ਇੱਕ ਕਟਰ ਹੈਗਾ, ਕਟਰ ਦੇ ਨਾਲ ਇਹ ਇਸ ਬੰਦੇ ਨੇ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਸੀ। ਬਾਕੀ ਤਫਤੀਸ਼ ਜਾਰੀ ਹੈ ਤੇ ਇਹਨੂੰ ਅਸੀਂ ਸਾਡੀ ਗ੍ਰਿਫਤ ਵਿੱਚ ਹੈਗਾ ਤੇ ਜੇਰੇ ਇਲਾਜ ਹੈ।